ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ, ਹੋਏਗੀ ਵਿੰਟਰ ਦੀ ਹੀ। ਪ੍ਰਾਈਸ ਸਾਰੀ ਵੀਡੀਓ ਦੇ ਅਲੱਗ-ਅਲੱਗ ਹੋਣਗੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਦੇਖਣਾ। ਪ੍ਰਾਈਸ ਅਸੀਂ ਸਾਰੇ ਹੀ ਸੂਟਾਂ ਦੇ ਨਾਲ ਦੀ ਨਾਲ ਦੱਸਾਂਗੇ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਸਾਰਿਆਂ ਦੀ ਸ਼ਿਪਿੰਗ ਅਲੱਗ ਤੋਂ ਰਹੇਗੀ ਜੀ। ਬਹੁਤ ਪਿਆਰੀ ਨਵੀਂ ਜਿਹੀ ਕਲੈਕਸ਼ਨ ਆ ਤੇ ਕੁਝ ਜਿਨ੍ਹਾਂ ਦੀ ਜ਼ਿਆਦਾ ਡਿਮਾਂਡ ਹੁੰਦੀ ਹੈ, ਤੁਹਾਨੂੰ ਉਹ ਵਾਲੀ ਆਈਟਮਾਂ ਵੀ ਦਵਾਂਗੇ। ਪਿਓਰ ਪਸ਼ਮੀਨਾ ਜੀ ਇਹ ਵਾਲਾ, ਬਲੈਕ ਕਲਰ ਦੇ ਉੱਪਰ ਵਰਕ ਕੀਤੇ ਹੋਏ ਸੂਟ ਆ ਪਿਓਰ ਪਸ਼ਮੀਨੇ ਦੇ। ਜਿਹੜਾ ਇਹਨੂੰ ਪਸ਼ਮੀਨਾ ਲੱਗਿਆ ਹੋਇਆ ਜੀ, ਰਾਮਟੈਕਸ ਬ੍ਰਾਂਡ ਦਾ ਪਸ਼ਮੀਨਾ ਹੈ, ਠੀਕ ਹੈ, ਪਿਓਰ ਵਾਲਾ। ਤੇ ਇਦਾਂ ਰਹੇਗਾ ਸੈਂਟਰ ਦੇ ਵਿੱਚ ਬਹੁਤ ਪਿਆਰਾ ਵਰਕ ਤੇ ਇਹਦਾ ਘੇਰਾ ਵੀ ਵਰਕ ਹੈ, ਠੀਕ ਹੈ ਜੀ। ਕਾਫੀ ਹੈਵੀ ਜਿਹਾ ਸਟੱਫ ਆ ਤੇ ਪਿਓਰ ਦੇ ਵਿੱਚ ਆ। ਤੇ ਨਾਲ ਹੈਗਾ ਜੀ ਇਹਨਾਂ ਦੇ ਮਸਲੀਨ ਦਾ ਦੁਪੱਟਾ। ਇਹ ਰਹੇਗਾ ਦੁਪੱਟਾ ਇਹਦਾ ਡਿਜ਼ਾਈਨਰ, ਇਦਾਂ ਸਟਾਈਲਿਸ਼ ਇਹਦਾ ਦੁਪੱਟਾ ਰਹੇਗਾ ਮਸਲੀਨ ਦੇ ਉੱਪਰ, ਠੀਕ ਹੈ। ਪਸ਼ਮੀਨੇ ਦੇ ਸੂਟ ਨਾਲ ਮਸਲੀਨ ਦਾ ਦੁਪੱਟਾ, ਇਹ ਬਹੁਤ ਸੋਹਣੀ ਲੁੱਕ ਹੈ ਜੀ। ਪ੍ਰਾਈਸ ਹੈਗਾ 2500, 2500 ਦਾ ਸੂਟ ਆ। ਤੇ ਇਹਦੇ ਵਿੱਚ ਤੁਹਾਨੂੰ ਅਸੀਂ ਦਵਾਂਗੇ, ਜਿੰਨੇ ਵੀ ਬਲੈਕ ਸੂਟ ਹੋਣਗੇ ਸਾਰਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੋਏਗੀ, ਦੁਪੱਟੇ ਸੇਮ ਹੋਣਗੇ ਜੀ ਤੇ ਸਟੱਫ ਸੇਮ ਹੋਏਗਾ। ਇੱਦਾਂ ਇਹਨਾਂ ਦਾ ਸਿਰਫ ਜਿਹੜਾ ਵਰਕ ਕਰਨ ਦਾ ਡਿਜ਼ਾਈਨ ਆ, ਸਟਾਈਲ ਆ, ਉਹੀ ਚੇਂਜ ਹੋਏਗਾ। ਇਸ ਤੇ ਇੱਕੋ ਹੀ ਕਲਰ ਦਾ ਵਰਕ ਕੀਤਾ ਹੋਇਆ, ਸਕਿਨ ਕਲਰ ਦਾ, ਬਹੁਤ ਸੋਹਣਾ ਵਰਕ ਹੈ। ਦੁਪੱਟਾ ਜਿਹੜਾ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਇਆ, ਸੇਮ ਉਦਾਂ ਹੀ ਰਹੇਗਾ ਸਾਰੇ ਹੀ ਸੂਟਾਂ ਦੇ ਨਾਲ। ਸਿੰਗਲ ਕਲਰ ਦੇ ਵਰਕ ਕੀਤੇ ਹੋਏ ਆ, ਬਲੈਕ ਦੇ ਉੱਪਰ ਸਕਿਨ ਕਲਰ ਦਾ ਬਹੁਤ ਸੋਹਣਾ ਸੂਟ ਹੈ ਇਹ। ਮੇਨ ਆ ਕਿ ਸਟੱਫ ਬਹੁਤ ਜ਼ਿਆਦਾ ਪਿਓਰ ਆ ਤੇ 2500 ਇਹਨਾਂ ਦਾ ਪ੍ਰਾਈਸ ਆ ਜੀ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ, ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਸੇਮ ਦੁਪੱਟਾ ਜਿਹੜਾ ਸਭ ਤੋਂ ਆਪਾਂ ਨੇ ਪਹਿਲਾਂ ਖੋਲਿਆ। ਬਹੁਤ ਯੂਨੀਕ ਜਿਹਾ ਘੇਰਾ ਬਣਿਆ ਹੋਇਆ ਸੂਟ ਦਾ ਤੇ ਨੈਕ ਬਹੁਤ ਸੋਹਣਾ ਬਣਿਆ ਹੋਇਆ। ਬਲੈਕ ਕਲਰ ਦੇ ਉੱਪਰ ਸੂਟ ਰਹਿਣਗੇ ਸਾਰੇ, ਡਿਜ਼ਾਈਨਿੰਗ ਬਹੁਤ ਸੋਹਣੇ ਆ, ਇੱਕ ਤੋਂ ਸੋਹਣੇ ਇੱਕ ਡਿਜ਼ਾਈਨ ਨੇ। ਇਹ ਹੈਗਾ ਜੀ 2500 ਦੇ ਸੂਟ, ਠੀਕ ਹੈ। 2500 ਅੱਜ ਦੀ ਵੀਡੀਓ ਦਾ ਹਾਈਐਸਟ ਪ੍ਰਾਈਸ ਰਹੇਗਾ, ਬਾਕੀ ਇਸ ਤੋਂ ਘੱਟ ਰਹਿਣਗੇ।
ਬ੍ਰਾਂਡਡ ਪੀਸ ਦਿੰਦੇ ਆ ਤੇ ਥੋੜਾ ਸਟਾਈਲਿਸ਼ ਰਹੇਗਾ ਤੇ ਸਟੱਫ ਰਹੇਗਾ ਪਿਓਰ ਦਾ, ਪਿਓਰ ਪਸ਼ਮੀਨੇ ਦਾ, ਬਿਲਕੁਲ ਪਿਓਰ। 3 ਮੀਟਰ ਦੀ ਸਲਵਾਰ ਰਹੇਗੀ ਜੀ ਇਹਦੇ ਨਾਲ ਪਲੇਨ। ਤੇ ਜਿਹੜਾ ਡਿਜ਼ਾਈਨ ਆ ਸ਼ਰਟ ਦਾ, ਉਹ ਤੁਸੀਂ ਦੇਖ ਲਓ, ਐਦਾਂ ਬਣੇਗਾ। ਇੱਥੇ ਆਪਣਾ ਨੈਕ ਬਣੇਗਾ, ਮੈਂ ਤੁਹਾਨੂੰ ਫੋਟੋ 'ਚ ਦਿਖਾ ਦਿੰਦੀ ਹਾਂ। ਬਹੁਤ ਸੋਹਣਾ ਡਿਜ਼ਾਈਨ ਆ, ਨੀਚੇ ਘੇਰਾ, ਠੀਕ ਹੈ। ਸਾਈਡ ਤੇ ਐਕਸਟਰਾ ਪੱਟੀ ਦਿੱਤੀ ਹੋਈ ਹੈ, ਤੁਸੀਂ ਇਹਨੂੰ ਜਿੱਦਾਂ ਮਰਜ਼ੀ ਐਡਜਸਟਮੈਂਟ ਕਰਵਾ ਸਕਦੇ ਹੋ, ਜਿਹੜੇ ਮਰਜ਼ੀ ਕਲਰ ਦੀ ਪੱਟੀ ਲਗਾ ਸਕਦੇ ਹੋ। ਮੇਨ ਹੈਗੇ ਨੇ ਜੀ ਇਹਨਾਂ ਸੂਟਾਂ ਦੇ ਦੁਪੱਟੇ। ਵੈਸੇ ਇਹ ਦੋ ਤਰ੍ਹਾਂ ਨਾਲ ਬਣ ਸਕਦਾ ਸੂਟ। ਜਿਹੜਾ ਇਹਨਾਂ ਦਾ ਸ਼ਾਲ ਹੈ, ਇਹ ਸ਼ਾਲ ਹੈ ਜੀ ਵੂਲਨ ਦੇ ਉੱਪਰ, ਮਤਲਬ ਲਾਈਟ weight ਦੁਪੱਟੇ ਤੋਂ ਵੀ ਹੌਲਾ, ਐਦਾਂ ਰਹਿਣਗੇ ਪ੍ਰਿੰਟਡ ਦੇ ਵਿੱਚ, ਠੀਕ ਹੈ। ਪ੍ਰਾਈਸ ਹੈਗਾ ਜੀ 2300 ਇਸ ਸੂਟ ਦਾ ਪ੍ਰਾਈਸ ਆ, 2300 ਦਾ ਸੂਟ ਆ। ਜਿਹੜਾ ਇਹਦਾ ਇਹ ਆਪਾਂ ਉੱਪਰ ਨੈਕ ਦਾ ਸਟਾਈਲ ਦੇ ਰਹੇ ਹਾਂ, ਜੇ ਕਿਸੇ ਨੇ ਨੈਕ ਤੇ ਨਹੀਂ ਬਣਾਉਣਾ ਤਾਂ ਤੁਸੀਂ ਇਹਨੂੰ ਘੇਰੇ ਤੇ ਵੀ ਬਣਾ ਸਕਦੇ ਹੋ, ਕਿਉਂਕਿ ਇਹਦੀ ਬੂਟੀ ਦਾ ਰੁੱਖ ਕੋਈ ਨਹੀਂ ਹੈਗਾ, ਠੀਕ ਹੈ। ਜਿਹੜਾ ਘੇਰੇ ਤੇ ਬਾਰਡਰ ਆ, ਉਹਨੂੰ ਤੁਸੀਂ ਇੱਥੋਂ ਹਟਾ ਸਕਦੇ ਹੋ, ਇਹ ਵਰਕ ਕੀਤਾ ਹੋਇਆ ਤੇ ਨੀਚੇ ਲਗਾ ਸਕਦੇ ਹੋ ਜਾਂ ਫਿਰ ਬਾਜੂ ਤੇ ਲਗਾ ਸਕਦੇ ਹੋ। ਕੁਛ ਇਦਾਂ ਦੀ ਲੁੱਕ ਆਏਗੀ। ਵੈਸੇ ਸੇਮ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ, ਇਹ ਸਟਾਈਲ ਆ ਜਾਏਗਾ। ਸ਼ਾਲ ਦੇਖੋ ਕਿੰਨਾ ਸੋਹਣਾ ਹੈ, ਕਲਰ ਬਹੁਤ ਸੋਹਣੇ ਸੋਹਣੇ ਆ ਤੇ ਸਟੱਫ ਪਿਓਰ ਦਾ ਰਹੇਗਾ ਜੀ ਸਾਰਾ ਹੀ ਤੇ 2300 ਪ੍ਰਾਈਸ ਦੇ ਵਿੱਚ ਰਹਿਣਗੇ ਸੂਟ ਇਹ। ਕਲਰ ਦੇਖ ਲਓ ਇਹਦੇ, ਬਾਕੀ ਪ੍ਰੋਪਰ ਤੁਹਾਨੂੰ ਫੋਟੋ 'ਚ ਦਿਖਾਵਾਂਗੇ ਸੂਟ ਸਾਰੇ, ਕਿਉਂਕਿ ਬਹੁਤ ਸੋਹਣੀ ਡਿਜ਼ਾਈਨਿੰਗ ਆ, ਕਲਰ ਆਪਸ਼ਨ ਬਹੁਤ ਸੋਹਣੀ ਆ। ਸਟਾਈਲ ਦੇਖੋ ਕਿੰਨਾ ਸੋਹਣਾ, ਦੁਪੱਟੇ ਦਾ ਸਟਾਈਲ ਸੇਮ ਰਹੇਗਾ ਜੀ। ਸਟਾਈਲ ਹੀ ਬਹੁਤ ਪਿਆਰਾ ਸੂਟ ਦਾ, ਸਕਿਨ ਕਲਰ ਤੇ। ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਇਹ ਬਲੈਕ, ਠੀਕ ਹੈ ਜੀ, ਬਲੈਕ ਵੀ ਬਹੁਤ ਸੋਹਣਾ ਲੱਗਦਾ। ਤੇ ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਵਾਈਨ। ਬਲੈਕ ਦੀ ਲੁੱਕ ਦੇਖ ਲਓ, ਇਦਾਂ ਦੀ ਲੁੱਕ ਆ ਜਾਏਗੀ। ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਵਾਈਨ ਕਲਰ। ਕਲਰ ਸਾਰੇ ਇੱਕ ਤੋਂ ਇੱਕ ਨੇ। ਵਾਈਨ ਦੀ ਲੁੱਕ ਇਹ ਵਾਲੀ ਆ ਜਾਏਗੀ। ਸ਼ਾਲ ਹੀ ਬਹੁਤ ਸੋਹਣੇ ਆ, ਬਿਲਕੁਲ ਅਲੱਗ ਲੁੱਕ ਦੇ ਸੂਟ ਰਹਿਣਗੇ। ਪ੍ਰਾਈਸ ਹੈਗਾ ਜੀ 2300 ਇਹਨਾਂ ਸੂਟਾਂ ਦਾ। ਇੱਕ ਨਵੀਂ ਜਿਹੀ ਕਲੈਕਸ਼ਨ ਹੋਰ ਦਿੰਨੇ ਆ ਤੁਹਾਨੂੰ। ਇਹ ਹੈਗਾ ਪਿਓਰ ਤੇ ਸੂਟ, ਪਿਓਰ ਪਸ਼ਮੀਨੇ ਤੇ। ਜਿਹੜਾ ਇਹ ਸਾਰਾ ਹੀ ਹੈ, ਇਸ ਤੇ ਬਨਾਰਸ ਵਾਂਗ ਲੱਗਦਾ ਏ। ਇਹ ਸਾਰੇ ਹੀ ਨਾ ਥ੍ਰੈਡ ਵਰਕ ਦੇ ਵਿੱਚ ਹੈ, ਇਸ 'ਚ ਚੁੱਭਣੇ ਵਾਲਾ ਕੁਝ ਵੀ ਨਹੀਂ ਹੈਗਾ। ਪਹਿਲੀ ਗੱਲ ਤਾਂ ਸਟੱਫ ਪਿਓਰ ਦਾ ਇਹ।
ਇਹ ਰਹੇਗੀ ਸਲਵਾਰ ਇਹਦੀ ਪਲੇਨ ਪਿਓਰ ਪਸ਼ਮੀਨੇ ਦੀ, ਤੇ ਪਿਓਰ ਪਸ਼ਮੀਨੇ ਦੀ ਹੈਗੀ ਆ ਜੀ ਇਹ ਸ਼ਰਟ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਸੂਟ ਦੀ। ਠੀਕ ਹੈ ਜੀ। ਬੈਕ ਬਾਰਡਰ ਤੇ ਵੀ ਤੁਹਾਨੂੰ ਇਹ ਮਿਲ ਜਾਏਗਾ ਬਾਰਡਰ ਇਹਦਾ ਬੈਕ ਦੇ ਪੱਲੇ ਤੇ, ਤੇ ਬਾਹਾਂ ਤੇ ਅਲੱਗ ਤੋਂ ਬਾਰਡਰ ਮਿਲ ਜਾਏਗਾ। ਸਭ ਤੋਂ ਮੇਨ ਦੇਖਣ ਵਾਲਾ ਹੈਗਾ ਇਸ ਸੂਟ ਦਾ ਦੁਪੱਟਾ। ਇਹਦੇ ਨਾਲ ਬਰੋਸ਼ੇ ਦਾ ਦੁਪੱਟਾ ਦਿੱਤਾ ਹੋਇਆ ਜੀ, ਬਹੁਤ ਸੋਹਣਾ। ਇਦਾਂ ਸਟਾਲ ਸਟਾਈਲ ਚ ਆਏਗਾ ਇਹ। ਲੈਂਥ ਪੂਰੀ ਹੈ ਕਿ ਚੌੜਾਈ ਘੱਟ ਜਾਏਗੀ ਥੋੜੀ ਜਿਹੀ, ਕਿਉਂਕਿ ਸਟਾਈਲਿਸ਼ ਆ ਪੀਸ ਆ। ਬਰੋਸ਼ੇ ਦੇ ਨਾਲ ਰਹੇਗਾ ਜੀ ਇਹ ਵਾਲਾ ਸੂਟ। ਬਰੋਸ਼ੇ ਦੇ ਵਿੱਚ ਗੋਲਡਨ ਟੱਚ ਬਹੁਤ ਸੋਹਣਾ ਲੱਗਦਾ ਸੇਮ ਸੂਟ ਦੇ ਨਾਲ। ਇਹਦੇ ਵਿੱਚ ਕਲਰ ਆਪਸ਼ਨ ਦੇਖ ਲਓ, ਨੇਵੀ ਬਲੂ ਕਲਰ ਆ, ਤੇ ਇਹ ਵਾਲਾ ਹੈਗਾ ਜੀ ਇਸ ਸੂਟ ਦਾ ਦੁਪੱਟਾ, ਤੇ ਇਹ ਵਾਲਾ ਸਟਾਈਲ ਹੈ ਇਹਦਾ। ਇੱਕ ਤੁਹਾਨੂੰ ਮਿਲ ਜਾਏਗਾ ਗ੍ਰੇ ਕਲਰ। ਠੀਕ ਹੈ ਜੀ। ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ 2500, 2500। 2500 ਦੇ ਸੂਟ ਨੇ ਜੀ ਇਹ, ਬਰੋਸ਼ੇ ਦੇ ਨਾਲ ਨੇ, ਬ੍ਰਾਂਡਡ ਪੀਸ ਨੇ ਸਾਰੇ ਤੇ ਪਿਓਰ ਪਸ਼ਮੀਨੇ ਦੇ ਸੂਟ ਨੇ। ਇੱਕ ਤੁਹਾਨੂੰ ਇਹਦੇ ਵਿੱਚ ਕਲਰ ਮਿਲੇਗਾ, ਇਹ ਬਹੁਤ ਪਿਆਰਾ ਜਿਹਾ ਪੀਕੌਕ ਸਟਾਈਲ। ਇਹ ਰਹੇਗੀ ਲੁੱਕ ਸੂਟ ਦੀ। ਸਕਿਨ ਤੇ ਪੀਕੌਕ ਦਾ ਕੰਟਰਾਸਟ ਬਹੁਤ ਸੋਹਣਾ ਲੱਗਦਾ। ਠੀਕ ਹੈ ਜੀ। ਇਹ ਸਾਰੇ ਸੂਟ ਹੈਗੇ ਨੇ 2500 ਦੇ, ਤੇ ਇਹ ਸੂਟ ਹੈਗੇ ਨੇ ਜੀ ਮੇਰੇ ਕੋਲ 2-3 ਪੀਸ ਪਏ ਆ, ਇਹ ਤੁਹਾਨੂੰ ਦੇ ਰਹੇ ਹਾਂ ਅਸੀਂ 1150 ਦੇ ਵਿੱਚ। ਵਰਕ ਕੀਤਾ ਹੋਇਆ ਸੂਟ ਆ, ਪਸ਼ਮੀਨੇ ਦਾ ਸੂਟ ਆ ਜੀ। ਕਾਫੀ ਸਾਰੇ ਸੂਟ ਸੇਲ ਕਰ ਚੁੱਕੇ ਅਸੀਂ ਇਹ। ਇੱਕ ਦੋ ਪੀਸ ਕਈ ਵਾਰੀ ਪਏ ਰਹਿ ਜਾਂਦੇ ਆ ਜਾਂ ਹੋਲਡ ਤੇ ਚਲੇ ਜਾਂਦੇ ਆ ਤਾਂ ਰਹਿ ਜਾਂਦੇ ਆ। ਤੇ ਇਹਦੇ ਨਾਲ ਹੈਗਾ ਜੀ ਇਹ ਸ਼ਾਲ। ਠੀਕ ਹੈ, ਇਹ 1150 ਦਾ ਸੂਟ ਹੈ ਵਿਦ ਮਸ਼ੀਨੀ ਵਰਕ ਦੇ ਨਾਲ। ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਇਹ ਹੈਗੀ ਆ ਸੈਕਿੰਡ ਕਲਰ ਆਪਸ਼ਨ ਇਸ ਦੇ ਵਿੱਚ। ਨੈਕਸਟ ਸੂਟ ਆ ਜੀ, ਇਹ ਤੁਸੀਂ ਦੇਖੇ ਹੋਏ ਆ ਤੇ ਸਭ ਨੇ ਬਹੁਤ ਜ਼ਿਆਦਾ ਪਸੰਦ ਕਰੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਸੂਟ ਪਏ ਆ, ਤੁਹਾਨੂੰ ਉਹ ਦੇ ਰਹੇ ਆ। 1700 ਦਾ ਸੂਟ ਆ ਜੀ, ਪਿਓਰ ਤੇ ਉੱਪਰ ਬਣਿਆ ਹੋਇਆ, ਬਿਲਕੁਲ ਪਿਓਰ ਤੇ ਸੌਫਟ ਪਸ਼ਮੀਨੇ ਦੇ ਉੱਪਰ। ਠੀਕ ਹੈ, ਮਹਿੰਦੀ ਕਲਰ ਦਾ ਸੂਟ ਆ, ਪਲੇਨ ਸਲਵਾਰ ਆ, ਤੇ ਨਾਲ ਇਹਦੇ ਪਿਓਰ ਦਾ ਦੁਪੱਟਾ, ਪਿਓਰ ਸ਼ਫੋਨ ਦਾ। ਇਹ ਪਿਓਰ ਸ਼ਫੋਨ ਦਾ ਦੁਪੱਟਾ ਇਹਦੇ ਨਾਲ। ਇੱਕੋ ਹੀ ਪੀਸ ਪਿਆ। 1700 ਦਾ ਸੂਟ ਹੈ ਜੀ। ਬਿਲਕੁਲ ਸੌਫਟ ਸਟੱਫ ਦੇ ਉੱਪਰ ਸੂਟ ਆ। ਇਹ ਵੀ ਸ਼ਾਇਦ ਲਾਸਟ ਹੀ ਪੀਸ ਪਿਆ। ਇਹ ਵੀ 1700 ਦਾ। ਫਰੰਟ ਤੇ ਬੈਕ ਸਾਰੇ ਦੇ ਵਿੱਚ ਵਰਕ ਰਹੇਗਾ। ਫਰੰਟ ਵੀ ਵਰਕ ਹੈ ਤੇ ਇਹਦਾ ਬੈਕ ਵੀ ਵਰਕ ਹੈ। ਪਲੇਨ ਸਲਵਾਰ ਆ ਜੀ ਇਹਦੇ ਨਾਲ ਇਹ ਵਾਲੀ, ਤੇ ਇਹਦੇ ਨਾਲ ਵੀ ਤੁਹਾਨੂੰ ਪਿਓਰ ਸ਼ਫੋਨ ਦਾ ਦੁਪੱਟਾ ਮਿਲੇਗਾ। 1700 ਪ੍ਰਾਈਸ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਵੀ। ਠੀਕ ਹੈ ਜੀ। ਨੈਕਸਟ ਇਹ ਹੈਗਾ ਪਸ਼ਮੀਨੇ ਦੀ ਸਲਵਾਰ ਤੇ ਇਹ ਹੈਗਾ ਬਹੁਤ ਸੋਹਣਾ ਜਿਹਾ ਸੂਟ, ਬਹੁਤ ਪਿਆਰਾ, ਬਿਲਕੁਲ ਨਵਾਂ ਜਿਹਾ ਸਟੱਫ ਹੈ। ਜਿਨ੍ਹਾਂ ਕੋਲ ਗਿਆ ਸਭ ਨੇ ਫੀਡਬੈਕ ਦਿੱਤਾ ਕਿ ਵਾਕਈ ਬਹੁਤ ਸੋਹਣਾ ਸਟੱਫ ਹੈ। ਪਿਓਰ ਤੇ ਹੈ ਜੀ ਸਾਰਾ ਹੀ, ਬਹੁਤ ਸੌਫਟ ਸਟੱਫ ਆ। ਇਹ ਹੈਗਾ ਜੀ ਇਹਦਾ ਸ਼ਾਲ। ਸ਼ਾਲ ਵੀ ਬਿਲਕੁਲ ਸੌਫਟ ਦੇ ਵਿੱਚ ਆ ਤੇ ਪ੍ਰਾਈਸ ਹੈਗਾ ਇਹ 1700। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦਿੰਨੇ ਆ, ਗ੍ਰੇ ਕਲਰ ਆ। ਇਹ ਰਿਪੀਟ ਸੈੱਟ ਆ ਜੀ ਆਪਣੇ ਕੋਲ। ਠੀਕ ਹੈ, ਬਹੁਤ ਸਾਰੀ ਡਿਮਾਂਡ ਸੀਗੀ ਇਹ ਸੈੱਟ ਦੀ। ਇਹਦੇ ਵਿੱਚ ਇੱਕ ਇਹ ਡਿਜ਼ਾਈਨ ਆ, ਬਹੁਤ ਸੋਹਣੇ ਡਿਜ਼ਾਈਨ ਨੇ ਤੇ ਕਲਰ ਬਹੁਤ ਸੋਹਣੇ ਆ। ਪ੍ਰਾਈਸ 1700। ਠੀਕ ਹੈ ਜੀ। ਇਹ ਹੈਗੇ ਆ ਬਹੁਤ ਸੋਹਣੇ ਬਿਨਾਂ ਬੁਰਾਣੇ ਵਾਲੇ ਸੂਟ ਤੇ ਪਿਓਰ ਦੇ ਦੁਪੱਟਿਆਂ ਦੇ ਨਾਲ। ਪਿਓਰ ਦੁਪੱਟਿਆਂ ਦੇ ਨਾਲ ਸੂਟ ਨੇ ਜੀ ਇਹ। ਐਦਾਂ 1100 ਪ੍ਰਾਈਸ ਦੇ ਵਿੱਚ ਨੇ ਸੂਟ ਇਹ। ਇਹਦੇ ਵਿੱਚ ਇੱਕ ਮਹਿੰਦੀ ਕਲਰ ਆ ਜਾਏਗਾ, ਇੱਕ ਬਲੂ ਕਲਰ ਆ ਜਾਏਗਾ ਜੀ। ਠੀਕ ਹੈ, ਤੇ ਇਹ ਸੂਟ ਵੀ 1100 ਦੇ ਵਿੱਚ ਆ ਜੀ। ਇੱਕੋ ਹੀ ਪੀਸ ਪਿਆ ਆਪਣੇ ਕੋਲ। ਠੀਕ ਹੈ, ਬਹੁਤ ਸੋਹਣਾ ਸੂਟ ਹੈ ਵੀ ਤੇ ਇਹਦੇ ਨਾਲ ਤੁਹਾਨੂੰ ਮਿਲੇਗਾ ਸ਼ਾਲ। ਇਹ ਵੀ ਹੈਗਾ ਜੀ 1100 ਦਾ ਪੀਸ। ਠੀਕ ਹੈ, ਨੈਕਸਟ ਦਿੰਦੇ ਆ ਤੁਹਾਨੂੰ, ਇਹ ਵੀ ਇੱਕੋ ਹੀ ਪੀਸ ਰਹਿ ਗਿਆ, ਇੱਕੋ ਹੀ ਕਲਰ ਆਪਸ਼ਨ ਇਹਦੇ ਵਿੱਚ, ਹੋਰ ਕੋਈ ਕਲਰ ਹੈ ਵੀ ਨਹੀਂ। ਇਹ 2200 ਵਾਲਾ ਸੂਟ ਸੀਗਾ ਜੀ, 1800 ਦੇ ਵਿੱਚ ਆ। ਲਾਸਟ ਕਲਰ ਇੱਦਾਂ ਰਹੇਗਾ, ਇਹਦਾ ਨੈਕ ਬਣਿਆ ਹੋਇਆ ਤੇ ਹੈਗਾ ਘੇਰਾ। ਠੀਕ ਹੈ, ਮੇਨ ਹੈਗਾ ਜੀ ਇਹ ਸੂਟ ਦਾ ਸ਼ਾਲ। ਇਹ ਰਹੇਗਾ ਸੂਟ ਦਾ ਸ਼ਾਲ, ਬਹੁਤ ਸੋਹਣਾ ਸ਼ਾਲ ਹੈ। ਠੀਕ ਹੈ, ਪਲੇਨ ਸਲਵਾਰ ਹੈ, ਹਲਕੀ ਜਿਹੀ ਸੈਲਫ ਹੈ ਵਿੱਚ ਤੇ ਬਾਜੂ ਤੇ ਬੈਕ ਪੱਲੇ ਦਾ ਵੀ ਬਾਰਡਰ ਨਾਲ ਹੀ ਆ। ਸੂਟ ਪਿਆਰਾ ਕਾਫੀ ਤੇ ਲਾਸਟ ਪੀਸ ਆ ਜੀ 1800 ਦੇ ਵਿੱਚ।
ਇਹ ਹੈਗੇ ਨੇ ਪਿਓਰ ਦੇ ਸੂਟ ਰਿੰਗ 'ਚ ਨੂੰ ਨਿਕਲਣੇ ਵਾਲੇ। ਇਹ ਜਿਹੜੇ ਪੀਸ ਬਚੇ ਪਏ ਆ, ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦੀ ਆ। ਇਹ ਅਸੀਂ ਹੁਣੇ ਵੀਡੀਓ ਪਾਈ ਸੀਗੀ ਥੋੜੇ ਦਿਨ ਪਹਿਲਾਂ। ਇਹ ਤਾਂ ਫੋਟੋ ਮੈਂ ਤੁਹਾਨੂੰ ਵੀਡੀਓ 'ਚ ਪਾ ਰਹੀ ਹਾਂ ਇਹ, ਕਿਉਂਕਿ ਇਹਨਾਂ ਦੀ ਫੋਟੋਜ਼ ਮੇਰੇ ਕੋਲ ਬਹੁਤ ਆਉਂਦੀਆਂ, ਫੋਟੋ ਉਹਨਾਂ ਦੀਆਂ ਜਿਹੜੇ ਸੇਲ ਹੋ ਚੁੱਕੇ ਆ। ਜਿਹੜੇ ਇਸ ਟਾਈਮ ਮੇਰੇ ਪਾਸ ਅਵੇਲੇਬਲ ਪਏ ਨੇ, ਮੈਂ ਤੁਹਾਨੂੰ ਸਿਰਫ ਉਹਨਾਂ ਦੀ ਹੀ ਵੀਡੀਓ ਦਿਖਾ ਰਹੀ ਹਾਂ ਹੁਣ। ਜੇ ਤੁਹਾਨੂੰ ਇਹਨਾਂ 'ਚੋਂ ਪਸੰਦ ਨੇ ਕੋਈ, ਕਿਉਂਕਿ ਫੋਟੋ ਪਾਉਣੀ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਕੰਮ। ਇਹ ਹੈਗੇ ਨੇ ਜੀ ਮਸਲੀਨ ਦੇ ਦੁਪੱਟੇ, ਲੰਮੇ ਚੌੜੇ ਜੇ, ਪਿਓਰ ਦਾ ਸਟੱਫ ਹੈ, ਰੀਵਾ ਬ੍ਰਾਂਡ ਦੇ ਸੂਟ ਨੇ। 2000 ਪ੍ਰਾਈਸ ਹੈ ਜੀ, ਸੌਰੀ 2200 ਪ੍ਰਾਈਸ ਹੈ ਇਹਨਾਂ ਸੂਟਾਂ ਦਾ, ਠੀਕ ਹੈ। ਬਹੁਤ ਸੋਹਣੀ ਕਲੈਕਸ਼ਨ ਆ। ਇਹ 2700 ਵਾਲੇ ਸੂਟ ਨੇ ਜਿਹੜੇ ਰੀਵਾ ਦੇ ਅਸੀਂ 2200 ਤੇ ਲਗਾਏ ਸੀਗੇ, ਠੀਕ ਹੈ ਜੀ। ਤੇ ਇਹਦੇ ਵਿੱਚ ਇਹ ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ। ਸਲਵਾਰਾਂ, ਇਹ ਹੈਗਾ ਆਲ ਓਵਰ ਸੂਟ, ਠੀਕ ਹੈ। ਇਹ ਥੋੜਾ ਜਿਹਾ ਜਿੱਦਾਂ ਬਜ਼ੁਰਗਾਂ ਵਾਸਤੇ ਬਹੁਤ ਸੋਹਣਾ ਸੂਟ ਆ, ਸਟੱਫ ਬਹੁਤ ਫਾਈਨ ਆ। ਇਹਦੇ ਵਿੱਚ ਸਿਮਿਲਰ ਜਿਹੇ ਕਲਰ ਰਹਿਣਗੇ, 19-20 ਦਾ ਫਰਕ ਹੈ ਬਸ। ਇਹ ਤਿੰਨ ਕਲਰ ਨੇ, ਠੀਕ ਹੈ ਜੀ। ਇਹ ਹੈਗੇ ਨੇ ਸਾਰੇ ਸੂਟ 2200 ਦੇ। ਤੇ ਹੁਣ ਕੁੱਲੂ ਪੱਟੀ ਵਾਲੇ, ਜਿਨ੍ਹਾਂ ਦੇ ਬਹੁਤ ਮੈਸੇਜ ਆਈ ਜਾਂਦੇ ਹੁੰਦੇ ਆ, ਉਹਨਾਂ ਦੇ ਵਿੱਚੋਂ ਜਿਹੜੇ ਸਾਡੇ ਕੋਲ ਸੂਟ ਪਏ ਮੈਂ ਤੁਹਾਨੂੰ ਉਹ ਦਿਖਾ ਦਿੰਦੀ ਹਾਂ, ਠੀਕ ਹੈ ਜੀ। ਇਹ ਸੂਟਾਂ ਨੂੰ ਸਾਰੇ ਮਤਲਬ ਕਿ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ, ਅਸੀਂ ਬਹੁਤ ਸਾਰੀਆਂ ਵੀਡੀਓ ਪਾਉਂਦੇ ਹਾਂ ਇਹਨਾਂ ਦੀਆਂ। ਇਸ ਟਾਈਮ ਜਿਹੜੇ ਕਲਰ ਪਏ ਨੇ, ਕਿਉਂਕਿ ਅਸੀਂ ਇਹ ਇਕੱਠਾ ਹੀ 500-500 ਸੂਟ ਚੱਕਦੇ ਹੁੰਦੇ ਹਾਂ। ਫਰੰਟ ਤੇ ਸਾਰੇ ਤੇ ਬੂਟੀ ਆ ਜੀ, ਸ਼ਾਲ ਤੇ ਰਹੇਗੀ ਤੇ ਬੈਕ ਦੇ ਪੱਲੇ ਤੇ ਰਹੇਗੀ। ਇਦਾਂ ਹੈਗੇ ਨੇ ਸੂਟ। ਇਹ ਫਰੰਟ ਬਣਿਆ ਹੋਇਆ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਇਹਦੇ ਤੁਹਾਨੂੰ ਕਲਰ ਦੇ ਦਿੰਦੇ ਆ ਤੇ 1100 ਪ੍ਰਾਈਸ ਆ ਜੀ ਇਹਨਾਂ ਸੂਟਾਂ ਦਾ। ਇਹ ਪਸ਼ਮੀਨੇ ਦੇ ਸੂਟ ਨੇ ਸਾਰੇ 1100 ਦੇ ਵਿੱਚ। ਕਲਰ ਆਪਸ਼ਨ ਦੇਖ ਲਓ, ਜਿਹੜੇ ਕਲਰ ਰਹਿ ਗਏ ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ। ਇਹ ਹੈਗੇ ਨੇ ਜਿਨ੍ਹਾਂ ਦੇ ਕਲਰ ਰੈੱਡ, ਪਰਪਲ, ਕਿਉਂਕਿ ਬਹੁਤ ਸਾਰੇ ਕਲਰ ਹੁੰਦੇ ਆ, ਵਿੱਚ ਥੋੜੇ ਬਹੁਤ ਜਿਹੜੇ ਰਹਿ ਜਾਂਦੇ ਆ, ਫਿਰ ਉਹ ਫੋਟੋਜ਼ ਨਹੀਂ ਪੈਂਦੀਆਂ ਹੈਗੀਆਂ, ਤਾਂ ਕਰਕੇ ਮੈਂ ਹੁਣ ਤੁਹਾਨੂੰ ਵੀਡੀਓ 'ਚ ਦਿਖਾ ਰਹੀ ਹਾਂ। ਕਲਰ ਸਾਰੇ ਬਹੁਤ ਸੋਹਣੇ ਆ। ਇਹ ਮੈਰੂਨ ਸ਼ੇਡ, ਠੀਕ ਹੈ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.